ਸਾਰੇ ਜਣੇ ਉੱਥੇ ਆਪਣਾ ਫੰਕਸ਼ਨ ਇੰਜੋਏ ਕਰਦੇ ਪਏ ਸੀ।
ਹਾਂਜੀ।
ਗਿਆਰਾਂ ਸਾਢੇ ਗਿਆਰਾਂ ਹੋਏ ਜੀ, ਹਰਕਰਨ ਗਿਆਰਾਂ ਕੁ ਵਜੇ ਆਇਆ, ਪੰਦਰਾਂ ਮਿੰਟ 'ਚ ਹੀ ਸਾਰੇ ਗੈਂਗਸਟਰ ਆ ਗਿਆ, ਸਿਮਰ ਗੈਂਗਸਟਰ ਆ ਗਿਆ ਆਪਣੇ ਸਾਥੀਆਂ ਨਾਲ, ਉਹਨੇ ਉੱਤੇ ਹਮਲਾ ਕਰਤਾ।
ਕਿੰਨੇ ਕੁ ਜਣੇ ਸੀ?
ਤੋਂ ਵੀਹ ਜਣੇ ਸੀ।
ਇਹ ਗੈਂਗਸਟਰ?
ਫਿਰ ਉਹਨਾਂ ਨੇ ਕਤਲ ਕੀਤਾ ਸੀ ਸਿਮਰਨ ਨੇ, ਸਾਡੇ ਦੋਸਤ ਦਾ, ਸਾਗਰ ਦਾ।
ਅੱਛਾ।
ਉਦੋਂ ਵੀ ਨਹੀਂ ਫੜਿਆ ਗਿਆ, ਪੰਜ ਸਾਲ ਹੋ ਗਏ।
ਦੋ ਹਜ਼ਾਰ ਵੀਹ ਚ ਕੀਤਾ।
ਉਹਨੇ ਫੇਰ ਉਹਨੇ ਵਾਕਾ ਕਰਤਾ।
ਨਹੀਂ, ਉੱਤੇ ਪੰਜ ਸਾਲ ਪਹਿਲੇ ਐਫ ਆਈ ਆਰ ਦਰਜ ਹੋਈ ਸੀ, ਆਪਾਂ ਕਹਿ ਰਹੇ ਹਾਂ
ਹਾਂਜੀ,
ਹਾਂਜੀ ਹਾਂਜੀ, ਉਹ ਪੀਓ
ਏਡੀ ਵੱਡੀ ਗੱਲ।
ਹੋਈ ਹੋਈ ਸੀ, ਹੋਈ ਸੀ ਉਹ 'ਤੇ ਕੋਈ ਤਿੰਨ ਸੌ ਦੋ ਦੀ ਹੋਈ ਸੀ।
ਚੱਲਣ ਦਿਆ ਭਾਈ, ਪੀਓ ਚੱਲਣ ਦਿਆ ਭਾਈ, ਉਹ ਕੇਸਾਂ 'ਚ
ਤੁਹਾਡੇ ਬ੍ਰਦਰ ਨਾਲ ਉਹ ਕਿੰਨਾ?
ਜ਼ਿਆਦਾ ਭਾਈ, ਵੈਂਟੀਲੇਟਰ ਤੇ
ਸੀਰੀਅਸ ਆ ਜੀ, ਬਹੁਤ ਜ਼ਿਆਦਾ ਸੀਰੀਅਸ ਆ।
ਤੇ ਤੁਸੀਂ ਅੱਜ ਕਾਨਫਰੰਸ ਕਰਨਾ ਹੈ?
ਆ ਭਾਈ।
ਜੀ, ਇੱਕ ਜਿਹੜਾ ਸਾਗਰ ਨੇ ਉਹਨੇ ਮਾਰਿਆ ਸੀ, ਉਹਦੇ ਦੋਸਤ ਆ ਸਾਗਰ ਦੇ ਸਾਰੇ ਜਣੇ।
ਪੁਰਾਣੀ ਰੰਜਿਸ਼ ਚੱਲਦੀ,
ਨਹੀਂ ਬ੍ਰਦਰ ਮੇਰੇ,
ਪਹਿਲਾਂ ਕੇਸ ਚੱਲਣ ਦਿਆ, ਪੀਓ ਚੱਲਣ ਦਿਆ ਪੰਜ ਸਾਲ ਪਹਿਲਾਂ।
ਨਹੀਂ ਨਹੀਂ, ਹੁਣ ਦੀ ਗੱਲ ਦੱਸੋ ਨਾ, ਹੁਣ ਰੰਜਿਸ਼ ਕਿਉਂ ਸੀ?
ਭਾਜੀ, ਝਗੜਾ ਕੀ ਹੋਇਆ ਸੀ ਉਦੋਂ?
ਉਹੀ ਪੰਜ ਸਾਲ ਪੁਰਾਣੀ ਰੰਜਿਸ਼ ਚੱਲਣ ਦੀ ਆ। ਪਹਿਲਾਂ ਸਾਡਾ
ਆ ਦੱਸੋ ਦੱਸੋ ਪਹਿਲਾਂ।
ਸਰ, ਇਹਨਾਂ ਦੀ ਨਾ ਕੋਈ ਪੁਰਾਣੀ ਰੰਜਿਸ਼ ਚੱਲੀ ਆਂਦੀ ਆ ਪਿੰਡ ਤੋਂ।
ਚਲੋ, ਅੱਛਾ।
ਹਾਂਜੀ, ਤਾਂ ਉਹਦੇ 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 ਰਿਗਾਰਡਿੰਗ ਨਾ ਭਾਜੀ, ਜਿੱਦਾਂ ਇਹਨਾਂ ਦੀ ਦੋ ਹਜ਼ਾਰ ਅਠਾਰਾਂ ਚ ਲੜਾਈ ਹੋਈ ਸੀ ਆਪਸ 'ਚ, ਇਹਨਾਂ ਦੀ ਹੱਥੋਂ ਪਾਈ ਲ- ਲੜਾਈ ਝਗੜਾ ਹੋਇਆ ਸੀਗਾ। ਤਾਂ ਉਦੋਂ ਮਤਲਬ ਕਿ ਚਲੋ ਵੀ ਉਹਦੇ ਜਿਹੜਾ ਮੁੰਡਾ ਸਿਮਰ ਗੈਂਗਸਟਰ ਜਿਹੜਾ, ਉਹਦੇ ਮਤਲਬ ਕਿ ਉਦੋਂ ਸੋ- ਚੋਟ ਚੂਟ ਲੱਗੀ ਸੀਗੀ। ਉਹਨੇ ਉਹ ਰੰਜਿਸ਼ ਕਰਕੇ ਦੋ ਹਜ਼ਾਰ ਵੀਹ ਦੇ ਵਿੱਚ, ਹਾਂਜੀ ਹਾਂਜੀ
ਉਹ ਉਹਦੇ ਚੋ ਸਿਮਰਨ ਦੇ ਸੱਟ ਵੱਜੀ ਸੀ ਉਦੋਂ?
ਹਾਂਜੀ
ਹਾਂਜੀ, ਉਹਨੇ ਉਹ ਰੰਜਿਸ਼ ਕਰਕੇ ਉਹਨੇ ਦੋ ਹਜ਼ਾਰ ਵੀਹ ਦੇ ਵਿੱਚ ਕਤਲ ਕੀਤਾ।
ਅੱਛਾ।
ਸਾਡਾ ਮੁੰਡਾ ਫਰੈਂਡ ਹੀ ਆ ਸਾਗਰ, ਉਹਦਾ ਕਤਲ ਕੀਤਾ ਸੀਗਾ। ਉਹ ਤਿੰਨ ਸੌ ਦੋ ਦਾ ਮੁਕੱਦਮਾ ਇਹਨਾਂ ਦੇ ਖਿਲਾਫ ਪਹਿਲਾਂ ਤਾਂ ਦਰਜ ਹੈਗਾ ਵਾ। ਫਿਰ ਉਹ ਤੋਂ ਵੀ ਮਤਲਬ ਕਿ ਹੁਣ ਮਤਲਬ ਕਿ ਉਹ ਤੋਂ ਵੀ ਪੰਜ ਸਾਲ ਹੋ ਗਏ, ਨਾ ਤਾਂ ਫੜਿਆ ਗਿਆ, ਪੀਓ ਚੱਲਦਾ ਪਿਆ ਸੀਗਾ ਜੀ, ਨਾ ਤਾਂ ਫੜਿਆ ਗਿਆ, ਨਾ ਤਾਂ ਮਤਲਬ ਕਿ ਇਹਨਾਂ ਦੇ ਪਿੰਡ ਦੇ ਵਿੱਚ ਮਤਲਬ ਕਿ ਆਂਦਾ ਜਾਂਦਾ ਸੀ। ਪੁਲਿਸ ਨੇ ਮਤਲਬ ਕਿ ਸਾਰਿਆਂ ਨੂੰ ਅ- ਇਹਨਾਂ ਦੇ ਪਿੰਡ ਵਾਲਿਆਂ ਨੂੰ ਇਹ ਕਹਿੰਦਾ ਸੀਗਾ ਵੀ ਅਜੇ ਮੈਂ ਦੋ ਤਿੰਨ ਕਤਲ ਹੋਰ ਕਰਨੇ ਆ ਤਾਂ ਮੈਂ ਫੇਰ ਪੇਸ਼ ਹੋਣਾ ਵਾ। ਤਾਂ ਇਹ ਅਸੀਂ ਸਾਰੇ ਜਿੱਦਾਂ ਮਤਲਬ ਕਿ ਇਹ ਜਿੱਦਾਂ ਸਾਰੇ ਫਰੈਂਡ ਹੈਗੇ ਆ, ਮੁੰਡੇ ਇਕੱਠੇ ਜਿੱਦਾਂ ਹੁੰਦੇ ਆ, ਮੁੰਡਾ ਫਰੈਂਡ ਸੀਗਾ, ਉਹਦਾ ਬਰਥਡੇ ਪਾਰਟੀ ਸੀਗੀ। ਉੱਥੇ ਕਿਸੇ ਨੇ ਵੀ ਉਹਨਾਂ ਨੂੰ ਇਤਲਾਹ ਦਿੱਤੀ ਵੀ ਇੱਥੇ ਵੀ ਹਰਕਰਨ ਆ ਗਿਆ ਵਾ। ਉੱਥੇ ਆਉਣ ਤੋਂ ਬਾਅਦ ਪੰਦਰਾਂ ਵੀਹ ਮਿੰਟ ਬਾਅਦ ਆਏ ਉਹ, ਤਾਂ ਸਰ ਆਉਂਦੇ ਹੀ ਉਹਨਾਂ ਨੇ ਮਤਲਬ ਕਿ ਉਹਦੇ ਮਤਲਬ ਕਿ ਬਹੁਤ ਜ਼ਿਆਦਾ ਮਤਲਬ ਕਿ ਬਹੁਤ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹੈਗਾ ਵਾ ਉਹ।
ਕੀ ਨਾਮ ਹੈ ਉਹਨਾਂ ਦਾ ਜਿਨ੍ਹਾਂ ਦੇ ਸੱਟ ਲੱਗੀ ਹੈ?
ਹਰਕਰਨਜੀਤ ਸਿੰਘ।
ਔਰ ਇਹਨਾਂ ਦਾ ਬੇਟਾ?
ਹਾਂਜੀ,
ਹਾਂਜੀ ਹਾਂਜੀ, ਇੱਦਾਂ ਹੋਇਆ ਸਰ।
ਤੇ
ਯਾਰ ਸਰ ਦਰਜ ਹੋ ਗਈ ਆ, ਪਰ ਹਜੇ ਤੱਕ ਵੀ ਮਤਲਬ ਕਿ ਉਹਨਾਂ ਦੇ ਇਹਨਾਂ ਦੇ ਪਿੰਡ ਚੋਂ ਹੀ ਹਾਲੇ ਵੀ ਇਹ- ਇਹਨਾਂ ਦੇ ਪਿੰਡ ਚੋਂ ਹੀ ਮਤਲਬ ਕਿ ਉਹ ਕੀਤਾ ਉਹਨਾਂ ਨੇ, ਇੱਕ
ਕੋਈ ਕਾਰਵਾਈ ਨਹੀਂ ਹੁੰਦੀ ਭਾਈ, ਕੋਈ ਮੁਲਾਜ਼ਮ ਨਹੀਂ। ਹਾਂ।
ਹੁਣ ਹੁਣ ਆਰੋਪੀਆਂ ਨੂੰ ਫੜਿਆ ਨਹੀਂ ਜਾ ਰਿਹਾ, ਇਹੀ
ਮੁੰਡਾ ਚੱਕਿਆ ਵਾ। ਹਾਂਜੀ ਹਾਂਜੀ ਸਰ, ਕਿਉਂਕਿ ਪੰਜ ਸਾਲ ਹੋ ਗਏ ਪੀਓ ਚੱਲਦੇ ਪਏ, ਉਹ ਤਿੰਨ ਸੌ ਦੋ ਦਾ ਮੁਕੱਦਮਾ ਜਿਹਦੇ ਤੇ ਦਰਜ ਹੋਵੇ, ਤੁਸੀਂ ਆਪ ਸੋਚੋ ਵੀ ਵੀ ਪੁਲਿਸ ਨੇ।
ਤੇ ਇੱਕ।